ਅੱਜ ਕੱਲ੍ਹ ਕੇ ਜਵਾਨ tractor ਨੂੰ ਚਾਹੇ ਗਰੀਸ ਕਰਨਾ ਨਾ ਮਿਲੇ, ਪਰ ਉੱਪਰ ਡੈਕ ਚਾਹੀਦੀ 50,000 ਵਾਲੀ।
ਇੱਥੇ ਮੇਲੇ ਦੇ ਵਿੱਚ ਤੁਸੀਂ ਸਾਰਾ ਕੁਝ ਘੁੰਮ ਕੇ ਦੇਖ ਕੇ ਆਏ ਹੋ, ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗੀ ਹੈ?
ਜ਼ਮੀਨਾਂ ਘਟਦੀਆਂ ਜਾ ਰਹੀਆਂ ਨੇ ਤੇ ਮਸ਼ੀਨਰੀ ਵੱਡੀ ਹੁੰਦੀ ਜਾ ਰਹੀ ਹੈ।
ਪੁਰਾਣੇ ਟਾਈਮ ਦੀ ਚੀਜ਼ਾਂ ਬਹੁਤ ਪਈਆਂ ਜੀ, ਦੇਖਣ ਨੂੰ ਮਿਲਿਆ ਉਹਨਾਂ ਦਾ, ਅਸੀਂ ਦੇਖੀ ਵੀ ਹੈ ਛੋਟੇ ਹੁੰਦੇ।
ਕਿਸਾਨ ਮੇਲਾ Rajpura, ਬਹੁਤ ਸਾਰੇ ਕਿਸਾਨ ਇੱਥੇ ਪਹੁੰਚ ਰਹੇ ਨੇ। ਗੱਲਬਾਤ ਕਰਾਂਗੇ ਕਿ ਕਿੰਨਾ ਕੁ ਉਹਨਾਂ ਨੂੰ ਫਾਇਦਾ ਹੋਇਆ ਜਾਂ ਕੀ ਕੁਝ ਜਾਣਕਾਰੀ ਮਿਲੀ ਹੈ ਇੱਥੇ, ਕੀ ਕੁਝ ਜਿਹੜਾ ਦੇਖ ਕੇ ਚੱਲੇ ਨੇ ਜਾਂ ਕੀ ਜਾਣਕਾਰੀ ਇਹਨਾਂ ਨੂੰ ਹਾਸਲ ਹੋਈ ਹੈ, ਗੱਲਬਾਤ ਕਰਾਂਗੇ। ਕੀ ਨਾਮ ਅੰਕਲ ਜੀ?
ਮੇਹਰ ਸਿੰਘ ਹੈ ਜੀ।
ਠੀਕ ਹੈ, ਕਿੱਥੋਂ ਆਏ ਹੋ ਅੰਕਲ ਜੀ?
ਬਨੂੜ ਤੋਂ ਜੀ, ਬਨੂੜ ਤੋਂ।
ਤੁਹਾਨੂੰ ਕਦੋਂ ਜਾਣਕਾਰੀ ਮਿਲੀ ਵੀ ਕਿਸਾਨ ਮੇਲਾ ਲੱਗਣਾ ਹੈ?
ਜਾਣਕਾਰੀ ਤਾਂ ਇਹ ਹੈ ਵੀ ਨਵੇਂ ਨਵੇਂ ਸੰਦ ਜੋ ਗਾਹਾਂ ਵਾਸਤੇ ਵਰਤਣ ਵਾਸਤੇ ਕੰਮ ਆਉਣੇ ਆ, ਜੋ ਗਾਹਾਂ ਨੂੰ ਚਾਹੀਦੇ ਆ, ਪਰਾਲੀ ਵਾਸਤੇ, ਅੱਗੇ ਵਾਸਤੇ ਸਮੱਸਿਆ ਘਟਾਉਣੇ ਵਾਸਤੇ, ਉਹੀ ਤਕਨੀਕ ਦੇਖਣੇ ਵਾਸਤੇ ਆ ਵੀ ਕਿਹੜੀ ਚੀਜ਼ ਫਿੱਟ ਆਏਗੀ ਗਾਹਾਂ ਨੂੰ, ਉਹ ਚੀਜ਼ ਦੇਖਣੇ ਵਾਸਤੇ ਮੇਲਾ ਦੇਖਣ ਵਾਸਤੇ ਆਏ ਹਾਂ। ਉਹ ਦੇਖਣਾ ਜ਼ਰੂਰੀ ਹੈ। ਹਾਂ,
ਇੱਕ ਜਿਵੇਂ ਹੋਰ ਵੀ ਦੁਕਾਨਾਂ ਲੱਗੀਆਂ ਨੇ ਅੰਦਰ ਵੀ, ਚਲੋ ਕਲਾਕਾਰ ਵੀ, ਮਨੋਰੰਜਨ ਦਾ ਵੀ ਤੁਹਾਡਾ ਪ੍ਰੋਗਰਾਮ ਕਰਿਆ ਹੋਇਆ ਸੀ।
ਹਾਂ, ਦੇਖ ਆਏ, ਦੇਖ ਆਏ, ਉਹ ਬੜਾ ਵਧੀਆ ਚੱਲਿਆ, ਠੀਕ ਹੈ।
ਮਨੋਰੰਜਨ ਦਾ ਸਾਧਨ
ਹਾਂ ਹਾਂ ਹਾਂ, ਬਹੁਤ ਵਧੀਆ, ਠੀਕ ਹੈ, ਬਹੁਤ ਹੋਣਾ ਚਾਹੀਦਾ ਮੇਲੇ ਮਾ।
ਹੁਣ ਜਿਵੇਂ ਕਿਸਾਨ ਨੇ ਇੱਕ ਪਾਸੇ ਤਾਂ ਧਰਨੇ ਚੱਲ ਰਹੇ ਨੇ ਹਨਾ ਸੈਂਟਰ ਦੇ ਸਰਕਾਰ, ਦੂਜੇ ਪਾਸੇ ਚਲੋ ਮੇਲੇ ਵੀ ਲੱਗ ਰਹੇ ਨੇ, ਤੁਸੀਂ ਮੰਨਦੇ ਹੋ ਵੀ ਉਹਨਾਂ ਤੁਹਾਨੂੰ ਲਾਭ ਨਹੀਂ ਮਿਲ ਰਿਹਾ ਜਿੰਨਾ ਮਿਲਣਾ ਚਾਹੀਦਾ ਹੈ?
ਬਿਲਕੁਲ ਨਹੀਂ, ਨਹੀਂ ਮਿਲ ਰਿਹਾ, ਨਹੀਂ ਮਿਲ ਰਿਹਾ। ਉਹ ਪਹਿਲਾਂ ਵਾਲਾ ਜ਼ਮਾਨਾ ਗਿਆ। ਅਸੀਂ ਚੰਡੀਗੜ੍ਹ ਸਬਜ਼ੀ ਵੇਚਣ ਜਾਇਆ ਕਰਦੇ, ਤਕਰੀਬਨ ਸਰਦਾਰ ਉੱਥੇ ਹੋਏ ਕਰਦੇ ਅੱਜ ਤੇ 30-35 ਸਾਲ ਪਹਿਲਾਂ, ਜਿਹੜੇ ਕਿ ਜ਼ਿਮੀਂਦਾਰ ਕੀ ਫਸਲ ਕੇ ਉੱਪਰ ਬੋਲੀ ਵੀ ਦਿਆ ਕਰਦੇ ਔਰ ਉਹ ਮੁਨਾਫਾ ਵੀ ਘੱਟ ਰੱਖ ਕੇ ਵੇਚੇ ਕਰਦੇ। ਪਰ ਅੱਜ ਦਾ ਟਾਈਮ ਤਾਂ ਇਹ ਆ ਵੀ ਜੇ ਮਾੜਾ ਜਿਹਾ ਮਾਲ ਵੱਧ ਆ ਗਿਆ, ਉਹ ਬੰਦੇ ਦੂਸਰੇ ਹੈ ਪਿੱਠ ਕਰਕੇ ਖੜ ਜਾਣਗੇ, ਖਰੀਦਣੀ ਨਹੀਂ। ਫਿਰ ਬਾਅਦ ਮਾ ਮਰਜ਼ੀ ਕੇ ਰੇਟ ਨਾਲ ਖਰੀਦेंगे ਔਰ ਵੇਚਣੀ ਉਹਨੇ ਦੁੱਗਣੇ ਭਾਅ, ਢਾਈ ਗੁਣਾ ਭਾਅ। ਇਹ ਕੰਮ ਹੋਇਆ ਵਾ ਜੀ।
ਜਿਹੜੇ ਆਪਣੇ ਲੋਕ ਨੇ, ਜਿਵੇਂ ਪੰਜਾਬੀ ਨੇ, ਆਪਣੇ ਪੰਜਾਬ ਵਾਲੇ, ਦੂਜੇ ਰੇੜੇ ਤੇ ਜਾਂਦੇ ਨੇ, ਜਿਹੜੇ ਪਰਦੇਸੀ ਨੇ, ਇਹ ਵੀ ਗੱਲ ਮੰਨਦੇ ਤੁਸੀਂ ਵੀ ਆਪਣੇ ਭਾਈਚਾਰੇ ਕੋਲ ਨਹੀਂ ਜਾਂਦੇ?
ਹਾਂ, ਨਹੀਂ, ਦੇਖੋ ਗੱਲ ਇਸ ਤਰ੍ਹਾਂ, ਜੇ ਆਪਣਾ ਬੰਦਾ ਕੰਮ ਕਰੇਗਾ ਤਾਂ ਹੀ ਜਾਏਂਗੇ, ਜੇ ਆਪਣਾ ਬੰਦਾ ਹੈ ਹੀ ਘੱਟ ਹੈ। ਹਾਂ, ਬਿਲਕੁਲ ਘੱਟ ਹੈ।
ਕਿਉਂ ਘੱਟ ਕਰਦੇ ਨੇ?
ਲੋਕਾਂ ਨੂੰ ਇਹ ਵੀ ਵੱਧ ਪੈਸੇ ਕਮਾਣੇ, ਬਾਹਰ ਜਾਣਾ, ਗੱਲ ਤਾਂ ਉਰੇ ਸਾਰੀ।
ਤੁਸੀਂ ਇਹ ਮੰਨਦੇ ਹੋ ਵੀ ਕੰਮ ਹੈਗਾ ਪੰਜਾਬ 'ਚ ਪਰ ਨੌਜਵਾਨ ਕਰ ਨਹੀਂ ਰਹੇ ਕਿ ਕੰਮ ਹੈ ਹੀ ਨਹੀਂ?
ਕੰਮ ਤਾਂ ਕਰਨੇ ਵਾਲਾ ਹੋਣਾ ਚਾਹੀਦਾ, ਕੰਮ ਤਾਂ ਕਰਨੇ ਵਾਲਾ ਹੋਣਾ ਚਾਹੀਦਾ, ਕੰਮ ਤਾਂ ਕਰਨ, ਜਿੱਥੇ ਮਰਜ਼ੀ ਕੰਮ ਕਰ ਲੈ, ਕੰਮ ਚੱਲੇਗਾ, ਇਹੋ ਜਿਹੀ ਗੱਲ ਨਹੀਂ ਜੇ ਬੰਦਾ ਨਹੀਂ।
ਜਿਵੇਂ ਤੁਸੀਂ ਪਹਿਲਾਂ ਸਾਰੇ ਬਜ਼ੁਰਗ ਖੜੇ ਹੋ, ਪਹਿਲਾਂ ਕੰਮਕਾਰ ਕਰਦੇ ਸੀਗੇ, ਹੁਣ ਤਾਂ ਚਲੋ ਤੁਸੀਂ ਦੇਖ ਕੇ ਆਏ ਅੰਦਰ ਮਸ਼ੀਨਰੀ ਵੀ ਬਹੁਤ ਆ ਗਈ ਹੋਈ ਹੈ, ਹਰੇਕ ਫਸਲ ਵਾਸਤੇ ਅਲੱਗ ਮਸ਼ੀਨਰੀ ਹੈ, ਮਹਿੰਗੀ ਹੈ, ਮੰਨਦੇ ਹੋ ਵੀ ਸਾਰੀ ਕਿਸਾਨ ਨਹੀਂ ਖਰੀਦ ਸਕਦੇ?
ਦੇਖੋ, ਅੱਜ ਤਾਂ ਰੀਸੋ ਰੀਸੀ ਕੰਮ ਚੱਲ ਰਿਹਾ। ਅੱਜ ਕੱਲ੍ਹ ਕੇ ਜਵਾਨ tractor ਨੂੰ ਚਾਹੇ ਗਰੀਸ ਕਰਨਾ ਨਾ ਮਿਲੇ, ਪਰ ਉੱਪਰ ਡੈਕ ਚਾਹੀਦੀ 50,000 ਵਾਲੀ। ਮਤਲਬ ਉਹ ਚੀਜ਼ ਜੱਚਦੀ ਨਹੀਂ, ਜੱਚਦੀ ਤਾਂ ਜੇ ਬੰਦਾ ਹੈਸੀਅਤ ਕੇ ਮੁਤਾਬਕ ਚੱਲੇ, ਘਰ ਕੇ ਲਾਣੇਦਾਰ ਨੂੰ ਦੇਖ ਕੇ ਚੱਲੇ ਪਿੱਛਾਂ। ਅੱਜ ਕੇ ਟਾਈਮ ਲਾਣੇਦਾਰ ਨੂੰ ਪੁੱਛਦਾ ਕੋਈ ਨਹੀਂ, ਮਰਜ਼ੀ ਵਾਲੇ ਖਰਚ ਚੱਲ ਰਿਹਾ। ਉੱਥੇ ਜਾ ਕੇ ਘਰ ਮਾਰ ਖਾਂਦਾ, ਜਿੱਥੇ ਤਪਾ ਗਿਆ ਉੱਥੇ ਸਭ ਕੁਝ ਹੈ, ਉੱਥੇ ਕੋਈ ਦਿੱਕਤ ਨਹੀਂ ਹੈਗੀ। ਗਲਤ ਹੈ ਸਰ।
ਤੁਹਾਡਾ ਕੀ ਨਾਮ ਆ ਬਾਈ?
ਬਸ।
ਤੁਸੀਂ ਦੱਸੋ।
ਬਸ ਹਮੇਂ ਵੀ ਇੱਕ ਹੀ ਗੱਲ ਹੈ, ਗੁਰਦੀਪ ਸਿੰਘ ਹੈ।
ਨਾਮ ਦੱਸੋ। ਠੀਕ ਹੈ, ਤੁਸੀਂ ਅੰਦਰ ਕੀ ਦੇਖਿਆ? ਮਸ਼ੀਨਰੀ ਕੋਈ ਪਸੰਦ ਆਈ ਫਿਰ?
ਬਹੁਤ, ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ, ਸਭ ਮਸ਼ੀਨਰੀ।
ਬਹੁਤ ਠੀਕ ਹੈ।
ਹਾਂ, ਬਹੁਤ ਵਧੀਆ ਹੈ।
ਮਤਲਬ ਇਹਦੇ ਵਿੱਚ ਤੁਹਾਨੂੰ ਲੱਗਦਾ ਵੀ ਪਹਿਲਾਂ ਕਿਸਾਨਾਂ ਕੋਲ ਚਲੋ ਹੁੰਦੇ ਨੇ, ਜਿਹੜੀ ਲੋੜ ਵਾਲੀ ਚੀਜ਼ ਆ, ਹਲ ਸੁਹਾਗਾ ਉਹ ਹੁੰਦੀ ਨੇ, ਜਿਹੜੀ ਨਵੀਂ ਨਵੀਂ ਆਈਟਮ ਆਈ ਜਾਂਦੀਆਂ ਨੇ ਵੀ ਕੰਪਨੀਆਂ ਜਾਣ ਕੇ ਲਈ ਜਾਂਦੀਆਂ ਨੇ ਜਿਹਦੀ ਲੋੜ ਵੀ ਨਹੀਂ ਹੈਗੀ, ਮੰਨਦੇ ਹੋ?
ਹਾਂ ਜੀ, ਹਾਂ ਜੀ, ਮੰਨਣਾ ਹੈ। ਹਾਂ ਜੀ, ਬਹੁਤ ਵਧੀਆ ਚੀਜ਼ ਹੈ।
ਠੀਕ ਹੈ। ਬਾਬਾ ਜੀ, ਕੀ ਨਾਮ ਹੈ?
ਸਰਦਾਰਾ ਸਿੰਘ ਬਨੂੜ ਤੋਂ।
ਠੀਕ ਹੈ। ਬਾਬਾ ਜੀ, ਜਿਵੇਂ ਮਸ਼ੀਨਰੀ ਤਾਂ ਨਵੀਂ ਨਵੀਂ ਆਈ ਜਾਂਦੀ ਹੈ, ਜਾਂ ਇੱਥੇ ਮੇਲੇ ਦੇ ਵਿੱਚ ਤੁਸੀਂ ਸਾਰਾ ਕੁਝ ਘੁੰਮ ਕੇ ਦੇਖ ਕੇ ਆਏ ਹੋ, ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗੀ ਹੈ?
ਇਹਦਾ ਜੀ ਜਿਹੜੀ ਐਤਕੀ ਅੱਗੇ ਮਸ਼ੀਨ ਅੱਗੇ ਨੂੰ ਹੋਰ ਬੜੀਆਂ ਆ ਜਾਂਦੀਆਂ, ਕਿਹੜੀ ਕਿਹੜੀ ਖਰੀਦੀ ਹੈ, ਭੈਣ ਘਰਾਂ ਰੱਖਣੇ ਵੀ ਥਾਂ ਨਹੀਂ ਰਹੀਆਂ, ਘਰਾਂ ਥਾਂ ਨਹੀਂ ਰਹੀਆਂ ਮਸ਼ੀਨਰੀ ਖੜਾਉਣੇ ਨੂੰ ਵੀ।
ਇੰਨੀਆਂ ਆ ਗਈਆਂ।
ਇੰਨਾ ਸੰਦ ਖੜਿਆ ਘਰ।
ਮਤਲਬ ਇਹ ਮਤਲਬ ਤੁਹਾਨੂੰ ਜ਼ਿਆਦਾਤਰ ਮਸ਼ੀਨਰੀ ਕਿਹੜੀ ਲੱਗੀ ਵੀ ਛੋਟੇ ਕਿਸਾਨਾਂ ਵਾਲੀ ਹੈ ਕਿ ਵੱਡੇ ਕਿਸਾਨਾਂ ਵਾਲੀ ਹੈ ਇਹ?
ਯਾ ਤਾਂ ਵੱਡੇ ਜ਼ਿਮੀਂਦਾਰਾਂ ਵਾਲਾ ਸਮਾਨ ਆ ਸਾਰਾ ਜੀ। ਹਾਂ ਜੀ, ਹਾਂ, ਜਿੰਨਾ ਵੀ ਹੈ ਸਾਰਾ ਵੱਡੇ ਜ਼ਿਮੀਂਦਾਰਾਂ ਦਾ। 100 100 ਪਾਵਰ ਦਾ tractor ਚਾਹੀਦਾ ਉਹਨੂੰ ਜਿਹੜਾ ਖਿੱਚੇਗਾ। ਹਾਂ ਜੀ,
ਤਾਂ ਉਹ ਮਸ਼ੀਨਰੀ ਚੱਲੇਗੀ।
ਅੱਜ ਕੱਲ੍ਹ ਫਿਰ ਨੌਜਵਾਨ ਕਹਿੰਦੇ ਨੇ ਵੀ tractor ਵੀ ਵੱਡਾ ਚਾਹੀਦਾ, ਰੀਸੋ ਰੀਸੀ ਖਰੀਦ ਰਹੇ ਆ।
ਛੋਟਾ ਤਾਂ ਖਿੱਚਦਾ ਨਹੀਂ ਹੈ ਜੀ ਉਹਨੂੰ, ਛੋਟਾ ਖਿੱਚਦਾ ਨਹੀਂ, ਵੱਡਾ ਲਿਓ।
ਅੱਜ ਵੀ ਨਵੀਆਂ ਆਈਟਮਾਂ ਕਿਹੜੀਆਂ ਦੇਖੀਆਂ ਇਸ ਵਾਰ ਜਿਹੜੀਆਂ ਪਹਿਲਾਂ ਕਦੇ ਨਹੀਂ ਦੇਖੀਆਂ, ਉਹ ਦੱਸੋ।
ਇਹ ਰੂਟਾਵੇਟਰ ਬੜੇ ਬੜੇ ਪਏ ਆ ਜੀ, ਬੜੀਆਂ ਮਸ਼ੀਨਾਂ ਆ ਗਈਆਂ ਸਾਰੀਆਂ, ਕੋਈ ਕਾਸੀ ਦੀ ਮਸ਼ੀਨ ਆ ਗਈ, ਕੋਈ ਕਾਸੀ ਦੀ ਮਸ਼ੀਨ ਆ ਗਈ, ਸਾਰੀਆਂ ਵੱਡੀਆਂ ਮਸ਼ੀਨਾਂ ਆ ਗਈਆਂ। ਹਾਂ ਜੀ, ਛੋਟਾ ਜ਼ਿਮੀਂਦਾਰ ਨਾ ਲੈ ਸਕਿਆ ਉਹਨਾਂ ਨੂੰ, ਨਾ ਚਲਾ ਸਕੇਗਾ। ਹਾਂ ਜੀ।
ਉਸ ਤੋਂ ਇਲਾਵਾ ਹੋਰ ਵੀ ਸਟਾਲਾਂ ਕਈ ਤਰ੍ਹਾਂ ਦੀਆਂ ਲੱਗੀਆਂ ਹੋਈਆਂ ਨੇ, ਨਿੱਕੀਆਂ ਮੋਟੀਆਂ ਚੀਜ਼ਾਂ ਵਾਲੀਆਂ, ਉਹ ਚੀਜ਼ਾਂ ਦੀ ਲੋੜ ਹੁੰਦੀ ਹੈ?
ਹਾਂ ਜੀ, ਉਹਨਾਂ ਦੀ ਲੋੜ ਹੁੰਦੀ ਆ ਜੀ, ਲੈ ਰਹੇ ਲੋਕ ਬਹੁਤ। ਹਾਂ ਜੀ, ਦਵਾਈਆਂ ਦੁਈਆਂ ਲੈ ਰਹੇ ਆ, ਬੀਜ ਬੱਧਾ ਲੈ ਰਹੇ।
ਮਤਲਬ ਤੁਹਾਨੂੰ ਜਾਣਕਾਰੀ ਵੀ ਮਿਲੀ ਹੈ ਕੋਈ, ਜਿਵੇਂ ਬੰਦਾ ਮੇਲੇ 'ਚ ਆਉਂਦਾ ਹੈ, ਦੂਜੇ ਉੱਥੋਂ ਕੁਝ ਸਿੱਖਣ ਨੂੰ ਮਿਲਦਾ ਹੈ, ਸਿੱਖਣ ਨੂੰ ਵੀ ਮਿਲਿਆ ਕੁਝ ਤੁਹਾਨੂੰ?
ਆ ਜੀ, ਮਤਲਬ ਜਿਹੜੇ ਲੋਕ ਆਪਣੇ ਮਤਲਬ ਜੋਗੀ ਆ ਚੀਜ਼ ਲੈ ਰਹੇ ਆ ਜਾਂ ਜਿਹਨੂੰ ਲੋੜ ਹੈ, ਮਤਲਬ ਇਹ ਬੀਜ ਕੱਲ੍ਹ ਕੁੱਲ੍ਹ ਨੂੰ ਕਣਕ ਕੁਣਕ ਦਾ ਵੇਖेंगे ਬੀਜ ਫੇਰ ਲੈ ਜਾਣਗੇ। ਹਾਂ ਜੀ।
ਭਾਜੀ ਨਾਂ ਕੀ ਹੈ?
ਹੈ ਦੀਪ ਸਿੰਘ।
ਠੀਕ ਹੈ, ਇੱਥੇ ਕਿਸਾਨ ਮੇਲੇ ਤੇ ਆਏ ਹੋ, ਕਿਵੇਂ ਲੱਗਿਆ, ਕਿਹੜੀ ਚੀਜ਼ ਸਿੱਖਣ ਨੂੰ ਮਿਲੀ ਤੁਹਾਨੂੰ?
ਵੀਰੇ ਬਹੁਤ ਵਧੀਆ, ਪੁਰਾਣੀ ਚੀਜ਼ਾਂ ਵੀ, ਪੁਰਾਣਾ ਕਲਚਰ ਵੀ ਪਿਆ ਜੀ ਉਰੇ। ਹਾਂਜੀ, ਬਾਕੀ ਨਵੀਂ ਮਸ਼ੀਨਰੀ ਵੀ ਹੈ ਜੋ ਅੱਜ ਦੇ ਯੁੱਗ ਦੀ, ਉਹ ਵੀ ਹੈ ਜੀ। ਸਾਨੂੰ ਤਾਂ ਇਹ ਵਧੀਆ।
ਮਤਲਬ ਤੁਸੀਂ ਮੰਨਦੇ ਹੋ ਕਿ ਜਿਹੜੀ ਮਸ਼ੀਨਰੀ ਦੀ ਕਿਸਾਨਾਂ ਨੂੰ ਲੋੜ ਹੈ ਉਹੀ ਹੈ, ਜਾਂ ਫਿਰ ਨਵੀਆਂ ਨਵੀਆਂ ਆਈ ਜਾਂਦੇ ਨੇ, ਅੱਗੋਂ ਕਿਸਾਨਾਂ ਦੇ ਲੋੜ ਵਧੀ ਜਾ ਰਿਹਾ ਵੀ ਆ ਵੀ ਚਲੋ ਖਰੀਦ ਲੈਂਦੇ ਆ?
ਨਾ, ਮਸ਼ੀਨਰੀ ਤਾਂ ਜੇ ਵੀ ਨਵੀਂ ਆ ਰਹੀ ਹੈ, ਉਹਦੀ ਵੀ ਲੋੜ ਹੈਗੀ ਹੈ ਨਵੀਂ ਉਹਦੇ ਵਾਸਤੇ। ਹਾਂਜੀ ਹਾਂਜੀ।
ਕਿੱਥੋਂ ਆਏ ਤੁਸੀਂ?
ਬਸ ਨੇੜੇ ਹੈ ਪਿੰਡ, ਦੁਕਾਨ ਆਪਣੇ ਨਾਲੇ ਉਰੇ। ਹਾਂਜੀ ਹਾਂਜੀ, ਪਿੰਡ ਦੇਵੀਨਗਰ ਹੈ ਜੀ। ਹਾਂਜੀ।
ਅੱਜ ਕੱਲ੍ਹ ਜਿਵੇਂ ਨੌਜਵਾਨ ਕੰਮ ਨਹੀਂ ਕਰ ਰਹੇ, ਮਸ਼ੀਨਰੀ ਬਹੁਤ ਆ ਗਈ, ਉਹਦਾ ਕਾਰਨ ਕੀ ਮੰਨਦੇ ਹੋ?
ਵੀਰੇ ਕੰਮ ਤਾਂ ਕਰ ਰਹੇ ਆ ਨੌਜਵਾਨ, ਕਰਦੇ ਕਿਉਂ ਨਹੀਂ, ਕਰ ਰਹੇ ਆ ਕੰਮ ਤਾਂ ਜੀ।
ਨਹੀਂ ਨਹੀਂ, ਉਹ ਤਾਂ ਫਿਰ ਮਸ਼ੀਨਰੀ ਕਰਨਾ ਜੀ। ਜਿੱਦਾਂ ਪਹਿਲਾਂ ਆਪਾਂ ਮਿਹਨਤ ਕਰਦੇ, ਹੁਣ ਮਸ਼ੀਨਰੀ ਆ ਗਈ, ਉਹ ਵੀ ਜੇ ਆਪਾਂ ਚਲਾਵਾਂਗੇ ਮਸ਼ੀਨਰੀ ਵੀ ਤਾਂ ਹੀ ਚੱਲੂ ਨਾ ਜੀ, ਕੰਮ ਤਾਂ ਕਰ ਰਹੇ ਆ।
ਕੰਪਨੀ ਤੁਸੀਂ ਮੰਨਦੇ ਵੀ ਉਹ ਵੀ ਚੀਜ਼ਾਂ ਲਈ ਜਾ ਰਹੀ ਹੈ ਅੱਗੋਂ ਅੱਗੋਂ ਨਵੀਆਂ ਨਵੀਆਂ, ਵੀ ਸਾਰੇ ਲੋਕ ਮਸ਼ੀਨਰੀ ਤੇ ਆ ਜਾਣ, ਵੀ ਜਿਹਦੀ ਘੱਟ ਲੋੜ ਹੈ ਕਿਸਾਨਾਂ ਨੂੰ, ਪਰ ਮਜਬੂਰੀ 'ਚ ਖਰੀਦਣੀ ਪੈਂਦੀ ਹੈ ਕਿਉਂਕਿ ਬਹੁਤ ਮਹਿੰਗੀ ਹੈ। ਇਹ ਮੰਨਦੇ ਹੋ ਵੀ ਮਹਿੰਗੇ ਨੇ ਅੱਜ ਕੱਲ੍ਹ ਸਾਰੇ ਸਾਧਨ ਜਿਹੜੇ ਵੀ ਕਿਸਾਨ ਵਰਤਦੇ ਨੇ?
ਹਾਂਜੀ ਵੀਰੇ, ਮਹਿੰਗੇ ਤਾਂ ਹੈਗੇ ਆ ਜੀ ਤਕਰੀਬਨ।
ਸਬਸਿਡੀ ਮਿਲਦੀ ਹੈ?
ਸਬਸਿਡੀ ਮਿਲਦੀ ਹੈ, ਕੁਛ ਕੁਛ ਚੀਜ਼ਾਂ ਤੇ ਮਿਲਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਭਾਈ ਤੁਹਾਡਾ ਕੀ ਨਾਮ ਹੈ?
ਮਨਦੀਪ ਸਿੰਘ ਹੈ ਜੀ।
ਭਾਈ, ਜਿਹੜੇ ਕਿਸਾਨ ਮੇਲੇ ਲੱਗਦੇ ਨੇ, ਸਰਕਾਰਾਂ ਵੱਲੋਂ ਚਲੋ ਲਾਏ ਜਾਂਦੇ ਨੇ, ਇਹ ਵਾਕਈ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਨੂੰ ਕੋਈ ਨਾ ਕੋਈ ਲਾਭ ਮਿਲਦਾ ਜਾਂ ਫਿਰ ਇੱਥੇ ਕਿਸਾਨ ਇੱਕ ਮਤਲਬ ਜ਼ਿੰਮੇਵਾਰੀ ਨੂੰ ਆਉਂਦੇ ਨੇ ਜਾਂ ਕੀ ਕਹਿੰਦੇ ਨੇ ਚਲੋ ਘੁੰਮੇ ਆਉਂਦੇ ਹਾਂ ਜਾ ਕੇ, ਕਿ ਲਾਭ ਮਿਲਦਾ ਵਾਕਈ ਦੇ ਵਿੱਚ?
ਨਹੀਂ, ਦੇਖੋ, ਲਾਭ ਤਾਂ ਮਿਲਦਾ ਜ਼ਰੂਰ। ਜਿਵੇਂ ਹੁਣ ਇੱਥੇ ਕੁਝ ਕਮੀਆਂ ਹੈਗੀਆਂ ਨੇ, ਜਿਵੇਂ ਬੀਜ ਵਗੈਰਾ ਨਹੀਂ ਕੋਈ ਹੈਗੇ, ਤੇ ਜਿਹੜੀ ਮਤਲਬ ਚੀਜ਼ ਦੀ ਲੋੜ ਹੈ ਉਹ ਕੁਝ ਦੇਖਣ ਨੂੰ ਘੱਟ ਮਿਲੀ ਹੈ ਉਰੇ। ਤੇ ਉਹ ਮਸ਼ੀਨਰੀ ਹੈਗੀ ਹੈ, ਪਰ ਮਸ਼ੀਨਰੀ ਬਹੁਤ ਜ਼ਿਆਦਾ ਹੈ, ਮਤਲਬ ਮਹਿੰਗੀ ਬਹੁਤ ਹੈ, ਐਡੀ ਵੱਡੀ ਹੈ। ਦੇਖੋ, ਆਮ ਕਿਸਾਨ ਦੇ ਅਫੋਰਡ ਨਹੀਂ ਕਰ ਸਕਦਾ, ਉਸ ਚੀਜ਼ ਨੂੰ ਨਹੀਂ ਲੈ ਸਕਦਾ। ਤੇ ਪਰ ਕੁਝ ਮਜਬੂਰੀਆਂ ਵੀ ਨੇ, ਦੋ ਚੀਜ਼ਾਂ ਨੇ ਵੀਰੇ। ਜਿਵੇਂ ਹੁਣ ਅੱਗੇ ਅੱਗੇ ਲੇਬਰ ਦੀ ਘਾਟ ਹੈ, ਤਾਂ ਜਦੋਂ ਅਸੀਂ ਸੋਚਦੇ ਹਾਂ ਤਾਂ ਇਹ ਵੀ ਸੋਚਦੇ ਹਾਂ ਵੀ ਅੱਗੇ ਅੱਗੇ ਕੰਮ ਹੀ ਇਹੀ ਆਉਣਗੀਆਂ। ਪਰ ਹੁਣ ਜ਼ਮੀਨਾਂ ਘਟਦੀਆਂ ਜਾ ਰਹੀਆਂ ਨੇ ਤੇ ਮਸ਼ੀਨਰੀ ਵੱਡੀ ਹੁੰਦੀ ਜਾ ਰਹੀ ਹੈ। ਮਤਲਬ ਕਿਸਾਨ ਦੋਨੋਂ ਪਾਸੇ ਫਸਿਆ ਹੀ ਹੋਇਆ, ਲੇਬਰ ਵੀ ਨਹੀਂ ਹੈਗੀ ਤੇ ਮਸ਼ੀਨਰੀ ਵੀ ਨਹੀਂ ਖਰੀਦ ਸਕਦਾ।
ਇੱਧਰ ਤੁਹਾਨੂੰ ਅੱਜ ਕਿਹੜੀ ਲੱਗੀ ਵੀ ਆਹ ਚੀਜ਼ਾਂ ਨਵੀਆਂ ਆਈਆਂ ਨੇ, ਆਈਟਮਾਂ ਮਸ਼ੀਨਰੀ ਦੀਆਂ, ਕਿਹੜੀ ਕਿਹੜੀ ਨਵੀਂ ਲੱਗੀ ਤੁਹਾਨੂੰ?
ਜਿਵੇਂ ਹੁਣ ਆਹ ਹੈਰੋਂ ਹੀ ਲਾ ਲਓ, ਆਮ ਜੇ ਆਪਾਂ ਲੈਂਦੇ ਹਾਂ ਤਾਂ ਮੇਰੇ ਖਿਆਲ 50,000 60,000 ਤੱਕ ਮਤਲਬ ਮਿਲ ਜਾਂਦੀ ਹੈ, ਮਿਲ ਜਾਂਦੀ ਹੈ 60 60 70।
ਜ਼ੋਰ ਲਾ ਕੇ ਲੱਖ ਤੱਕ। ਹਾਂ,
ਹੁਣ ਜਿਹੜੀ ਉਰੇ ਹਾਈਡ੍ਰੋਲਿਕ ਹੈਰੋਂ ਆ ਗਈਆਂ, ਉਹ 1.5 1.5 2-2 ਲੱਖ ਦੀਆਂ, 2.5 2.5 ਲੱਖ ਦੀਆਂ।
ਢਾਈ ਢਾਈ ਇੰਨੇ ਦੀ ਟਰਾਲੀ ਬਣ ਜਾਂਦੀ ਆ।
ਦੇਖੋ ਉਹ ਹੈ ਨਾ ਜੀ, ਮਤਲਬ ਉਹ ਚੀਜ਼ਾਂ ਕੁਛ ਨਵੀਆਂ ਨੇ ਤੇ ਇੱਕ ਦੋ ਚੀਜ਼ ਹੋਰ ਵੀ ਖੈਰ ਹੈਗੀਆਂ ਨੇ ਮਤਲਬ।
ਹਾਂ
ਮਤਲਬ ਇਹ ਵੀ ਤੁਸੀਂ ਮੰਨਦੇ ਹੋ ਵੀ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦੇ ਬੱਚੇ ਇੱਥੇ ਆਉਂਦੇ ਹੋਣਗੇ, ਉਹ ਦੇਖੋ ਦੇਖੀ ਜਿਹਦੇ ਕੋਲ ਕਿੱਲਾ 2 ਕਿੱਲੇ ਜ਼ਮੀਨ ਹੈ ਉਹਨੇ ਦੀ ਜ਼ਮੀਨ ਨਹੀਂ ਜਿੰਨੀ ਦੀ ਮਸ਼ੀਨਰੀ ਖਰੀਦਣੀ ਚਾਹੁੰਦਾ ਹੈ, ਮਤਲਬ ਕਰੋੜ ਰੁਪਏ ਤੱਕ ਬਣ ਜਾਂਦੀਆਂ ਨੇ ਜੇ 5-7 ਆਈਟਮਾਂ ਵੀ ਰੱਖਣ।
ਬਿਲਕੁਲ ਵੀਰੇ, ਇੱਕ ਦੋ ਕਿੱਲੇ ਵਾਲਾ ਦਾ ਕੀ, ਜਿਹੜੀਆਂ ਉਰੇ ਜਿਵੇਂ ਮਸ਼ੀਨਰੀਆਂ ਇਹਨਾਂ ਨੇ ਦਿਖਾਈਆਂ ਹੋਈਆਂ ਨੇ, 20 ਕਿੱਲਿਆਂ ਵਾਲਾ ਵੀ ਨਹੀਂ ਲੈ ਸਕਦਾ, ਬਿਲਕੁਲ ਨਹੀਂ ਲੈ ਸਕਦਾ।
ਹਾਂ ਜੀ,
ਠੀਕ ਹੈ, ਇੰਨੀਆਂ ਮਹਿੰਗੀਆਂ ਨੇ ਮਤਲਬ।
ਹਾਂਜੀ ਹਾਂਜੀ,
ਠੀਕ ਹੈ, ਗੌਰਮੈਂਟ ਸਬਸਿਡੀ ਵੀ ਦਿੰਦੀ ਹੈ, ਪਰ ਸਬਸਿਡੀ ਉਹ ਨਾ ਤਾਂ ਹੁੰਦਾ 50% 60% ਦਾ, ਪਰ ਉਹਦੇ ਜਦੋਂ ਅਸੀਂ ਰੇਸ਼ੋ ਕੱਢਦੇ ਹਾਂ, ਜਦੋਂ ਅਸੀਂ ਆਮ ਦੁਕਾਨ ਨਾਲ ਸਿੱਧੀ ਡੀਲ ਕਰਦੇ ਹਾਂ ਤੇ ਇੱਕ ਗੌਰਮੈਂਟ ਦੇ ਰੇਟ ਵਾਲੇ ਪਾਸੇ ਨੂੰ ਜਾਂਦੇ ਹਾਂ, ਤਾਂ ਮੇਰਾ ਖਿਆਲ ਹੈ ਵੀ 10 ਤੋਂ 20% ਦਾ ਮਾਰਜਨ ਹੁੰਦਾ, ਫਾਇਦਾ ਹੁੰਦਾ ਸਬਸਿਡੀ ਦਾ।
10-15 ਜ਼ੋਰ ਲਾ ਕੇ ਬਸ।
10-15 ਬਸ ਜ਼ੋਰ ਲਾ ਕੇ, 20 ਵੀ ਬਹੁਤ ਘੱਟ ਹੈ, ਵੀ 10-15 ਕੁ ਪਰਸੈਂਟ ਹੁੰਦਾ। ਤੇ ਇਹਦੇ 'ਚ ਜੇ ਗੌਰਮੈਂਟ ਰੱਖ ਦਿੰਦੀ ਹੈ 60% ਹੈ ਜੀ, 70% ਹੈ, 80% ਹੈ, ਨਹੀਂ ਹੁੰਦਾ।
ਕਹਿੰਦੇ ਆ 35 ਆ 40।
ਇੱਕ ਆਖਰੀ ਸਵਾਲ, ਇੱਕ ਪਾਸੇ ਤਾਂ ਕਿਸਾਨ ਮੇਲੇ ਲੱਗ ਰਹੇ ਨੇ, ਦੂਜੇ ਪਾਸੇ ਧਰਨੇ ਲੱਗ ਰਹੇ ਨੇ ਕਿਸਾਨਾਂ ਦੇ, ਪਰ ਜੇ ਅਸਲ ਦੇ ਵਿੱਚ ਕਿਸਾਨ ਦੇਖਿਆ ਜਾਵੇ ਖੁਸ਼ ਹੈ ਕਿ ਉਦਾਸ ਹੈ?
ਨਹੀਂ, ਬਹੁਤ ਉਦਾਸ ਹੈ। ਦੇਖੋ, ਜਿਹੜੇ ਧਰਨੇ ਲੱਗ ਰਹੇ ਨੇ ਇਹ ਵੀ ਜਾਇਜ਼ ਹੈ, ਉਹ ਵੀ ਆਪਣੀ ਮੰਗਾਂ ਵਾਸਤੇ ਬੈਠੇ ਆ ਤੇ ਉਹ ਵੀ ਕੋਈ ਨਜਾਇਜ਼ ਨਹੀਂ ਹੈਗਾ।
ਤੇ ਹੁਣ ਤੁਸੀਂ ਤੁਹਾਡੇ ਸਾਹਮਣੇ ਹੀ ਹੈ, ਜਿਹੜੇ ਸੜਕਾਂ ਤੇ ਬੈਠਣਾ ਕਿਹੜਾ ਕਿਸੇ ਦਾ ਦਿਲ ਕਰਦਾ? ਕੋਈ ਬੈਠ ਕੇ ਦਿਖਾਵੇ ਲੀਡਰ ਆਪਣੇ ਬੱਚਿਆਂ ਨੂੰ ਇੱਕ ਰਾਤ ਬਾਹਰ ਆਪਣੇ ਘਰ ਤੋਂ ਬਾਹਰ ਕੱਢ ਕੇ ਦਿਖਾਵੇ, ਫਿਰ ਪਤਾ ਲੱਗਦਾ। ਆਪਣੇ ਬਜ਼ੁਰਗਾਂ ਨੂੰ ਬਾਹਰ ਕੱਢ ਕੇ ਦਿਖਾਓ ਇੱਕ ਰਾਤ, ਫਿਰ ਪਤਾ ਲੱਗਦਾ ਵੀ ਹਾਂ ਵੀ ਬੈਠਣਾ ਸੌਖਾ ਹੈਗਾ। ਕੁਝ ਲੋਕ ਆ ਜਿਹੜੇ ਫਾਲਤੂ ਦੀਆਂ ਗੱਲਾਂ ਕਰੀ ਜਾਂਦੇ ਨੇ ਜੀ, ਇਹ ਵੈਸੇ ਹੀ ਬੈਠੇ ਨੇ, ਘਰੋਂ ਵਿਹਲੇ ਨੇ। ਮੈਂ ਤਾਂ ਕਹਿੰਦਾ ਵੀ ਜੇ ਕੋਈ ਵਿਹਲਾ ਵੀ ਆਪਣੇ ਘਰ ਤੋਂ ਇੱਕ ਰਾਤ ਘਰ ਤੋਂ ਬਾਹਰ ਆਪਣੇ ਗੇਟ ਤੇ ਹੀ ਬੈਠ ਕੇ ਦਿਖਾ ਦੇ, ਸੜਕਾਂ ਤੇ ਬੈਠਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਆਪਣੇ ਗੇਟ ਤੇ ਹੀ ਬੈਠ ਕੇ ਦਿਖਾਵੇ।
ਬਾਹਰ ਬੈਠ ਕੇ ਦੇਖੋ।
ਮੈਜੋਰਟੀ 'ਚ ਨਹੀਂ ਮੋਦੀ ਸਰਕਾਰ, ਲੱਗਦਾ ਮਸਲੇ ਹੱਲ ਹੋਣਗੇ ਇਸ ਵਾਰ?
ਦੇਖੋ, ਮੰਨਣਾ ਤਾਂ ਗਵਰਨਮੈਂਟ ਨੂੰ ਪੈਣਾ ਹੀ ਹੈ, ਮੰਨਣਾ ਤਾਂ ਪੈਣਾ ਹੀ ਹੈ ਜੀ।
ਅੱਜ ਨਹੀਂ ਤਾਂ ਕੱਲ੍ਹ ਨੂੰ ਮੰਨਣਾ ਤਾਂ ਪੈਣਾ ਹੈ।
ਅੱਜ ਨਹੀਂ ਤਾਂ ਕੱਲ੍ਹ ਮੰਨਣਾ ਤਾਂ ਪੈਣਾ ਹੀ।
ਤੁਸੀਂ ਕੀ ਦੇਖਿਆ ਫਿਰ ਅੰਦਰ?
ਬਹੁਤ ਕੁਝ ਦੇਖਿਆ ਜੀ।
ਨਵੀਂ ਚੀਜ਼ ਕੋਈ?
ਨਵੇਂ ਤਾਂ ਫਾਲੇ ਆ, ਹਾਈਡ੍ਰੋਲਿਕ ਚੀਜ਼ਾਂ, ਜਿੱਦਾਂ ਹੈਰੋਂ ਹੋ ਗਈ, ਲੰਬੀਆਂ ਲੰਬੀਆਂ ਬੜੀ ਬੜੀਆਂ ਕੱਢਤੀ।
ਇਹ ਤਾਂ ਮੰਨ ਲਓ ਵੀ ਕਿਸਾਨ ਜ਼ਿਆਦਾਤਰ ਦੇਖਣ ਹੀ ਆਉਂਦੇ ਨੇ ਜਿਹੜੀਆਂ ਨਵੀਂ ਮਸ਼ੀਨਰੀ, ਕਿਉਂਕਿ ਮਹਿੰਗੀ ਹੈ, ਕਿ ਖਰੀਦਦੇ ਵੀ ਨੇ ਜ਼ਿਆਦਾਤਰ ਉਰੇ?
ਖਰੀਦਦੇ ਵੀ ਹੈਗੇ ਆ, ਇਦਾਂ ਦਾ ਹੈ ਨਹੀਂ, ਜਿਹੜੇ ਮੋਟੀ ਪਾਰਟੀ ਆ ਉਹ ਤਾਂ ਖਰੀਦਦੀ ਆ ਜੀ।
ਜਿਹੜੇ ਵੱਡੇ ਜ਼ਿਮੀਂਦਾਰ ਆ, ਚਲੋ ਜਿਹਦੇ ਕੋਲ 100 ਕਿੱਲਾ 50 ਕਿੱਲਾ ਹੈਗਾ ਵੀ ਆ, ਪਰ 1-2%, 1-2%।
ਹਾਂ, ਵੱਡੇ ਜ਼ਿਮੀਂਦਾਰ ਆ ਜਿਹੜੇ ਆਨੇ ਆ, ਉਹ ਤਾਂ ਖਰੀਦਦੇ ਆ। ਹਾਂ।
ਇੱਕ ਜਿਵੇਂ ਹੋਰ ਵੀ ਸਟਾਲਾਂ ਲੱਗੀਆਂ ਹੋਈਆਂ ਨੇ ਕਲਚਰ ਨੂੰ ਲੈ ਕੇ, ਉਹਦੇ ਵਿੱਚ ਤੁਹਾਨੂੰ ਕਿਹੜੀ ਵੱਖਰੀ ਚੀਜ਼ ਮਿਲੀ ਵੀ ਸਾਡਾ ਕਲਚਰ ਸਾਂਭਣ ਵਾਸਤੇ ਕੋਸ਼ਿਸ਼ਾਂ ਹੋ ਰਹੀਆਂ ਨੇ?
ਕਿੱਦਾਂ?
ਸੱਭਿਆਚਾਰ ਨਾਲ ਸੰਬੰਧਿਤ ਕੋਈ ਆਈਟਮਾਂ ਕਿਹੜੀ ਵਧੀਆ ਲੱਗੀ ਵੀ ਹਾਂ ਸਟਾਲ ਲੱਗੀ ਆ ਵੀ ਸੱਭਿਆਚਾਰ ਨੂੰ ਵੀ ਸਾਂਭਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਕਿਉਂਕਿ ਪੱਛਮੀ
ਹਾਂ, ਸਭ
ਹਾਂਜੀ, ਉਹ
ਸੱਭਿਆਚਾਰ ਦਾ ਜ਼ਿਆਦਾ ਪ੍ਰਭਾਵ ਹੈ ਆਪਣੇ ਪੰਜਾਬ ਤੇ।
ਪੁਰਾਣੇ ਟਾਈਮ ਦੀ ਜਿੱਦਾਂ
ਪੁਰਾਣੇ ਪੁਰਾਣੇ ਟਾਈਮ ਦੀ ਚੀਜ਼ਾਂ ਬਹੁਤ ਪਈਆਂ ਜੀ, ਦੇਖਣ ਨੂੰ ਮਿਲਿਆ ਉਹਨਾਂ ਦਾ, ਅਸੀਂ ਦੇਖੀ ਵੀ ਹੈ ਛੋਟੇ ਹੁੰਦੇ।
ਸਾਡੇ ਦਾ ਹੰਡਾਈ ਵੀ ਜੀ ਉਹ
ਨਹੀਂ, ਉਹ ਜਿਵੇਂ ਜਿਹੜੇ
ਹਾਂ,
ਫੱਟੀ ਹੋ ਗਈ, ਚੱਕੀ ਹੋ ਗਈ।
ਜਿਹੜੇ ਅੱਗੇ
ਚੱਕੀ ਹੋ ਗਈ, ਬਹੁਤ ਕੁਝ ਦੇਖਿਆ ਅੰਦਰ। ਪੁਰਾਣੇ ਟੇਪ ਰਿਕਾਰਡਰ, ਰੇਡੂਏ ਪਏ ਆ, ਉਹ ਉਸ ਵਾਲੇ ਵੀ ਪਏ ਆ।
ਤੁਸੀਂ ਨੌਜਵਾਨ ਹੋ ਜਿਵੇਂ, ਇਹ ਦੱਸੋ ਵੀ ਕਈ ਕਹਿੰਦੇ ਨੇ ਵੀ ਅੱਜ ਕੱਲ੍ਹ ਨੌਜਵਾਨ ਕੰਮ ਨਹੀਂ ਕਰਨਾ ਚਾਹੁੰਦੇ, ਬਾਹਰ ਜਾ ਕੇ ਕਰਨਾ ਚਾਹੁੰਦੇ ਨੇ, ਇੱਥੇ ਨਹੀਂ ਕਰਦੇ ਹੈਗੇ ਖੇਤਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਬੱਚੇ ਨੇ। ਤਾਂ ਮਹਿਸੂਸ ਕਰਦੇ ਹੋ ਕਿ ਕਰਦੇ ਹੋ ਕੰਮ ਕਾਰ?
ਕਰਦੇ ਆ ਜੀ ਅਸੀਂ ਤਾਂ, ਸਾਡੀ ਤਾਂ ਉਮਰ ਠੀਕ ਹੈ, ਜਿਹੜੇ ਹੁਣ ਯੂਥ ਹੈ ਉਹ ਕਰਦਾ ਹੀ ਨਹੀਂ ਹੈ ਜੀ, ਉਹ ਬਾਹਰ ਨੂੰ ਭੱਜਦਾ ਹੈ ਜ਼ਿਆਦਾ। ਹਾਂ
ਇਹ ਦੇਖੋ
ਡਰੱਗ ਦੀ ਸਮੱਸਿਆ ਮੰਨਦੇ ਹੋ?
ਹਾਂਜੀ,
ਸਰਕਾਰਾਂ ਕਰਕੇ ਜਿਹੜਾ ਬਾਹਰ ਜਾਂਦਾ,
ਦੇਖੀ ਵੀ
ਸਰਕਾਰ ਦੇਖੋ ਦੇਖੀ ਹੈ ਜਾਂ ਸਰਕਾਰਾਂ ਦੀ ਕਮੀ ਕਰਕੇ ਹੈ।
ਸਰਕਾਰਾਂ ਦੀ ਕਮੀ ਕਰਕੇ ਬਾਹਰ ਜਾਂਦਾ ਜੀ,
ਤੇ ਡਰੱਗ ਦੀ ਸਮੱਸਿਆ ਹੀ ਮੰਨਦੇ ਹੋ ਉਹਦੇ ਕਰਕੇ ਵੀ?
ਬਿਲਕੁਲ ਹੈਗੀ ਆ।
ਉਹ ਵੀ ਹੈਗੀ ਹੈ ਜੀ,
ਹਾਂਜੀ ਹਾਂ,
ਉਹ ਤਾਂ ਜ਼ਿਆਦਾ ਜੀ।
ਬਿਲਕੁਲ।
ਜਿਵੇਂ ਇੱਕ ਕਿਸਾਨ ਹੀ ਤੁਸੀਂ ਕਿਸਾਨ ਮੇਲੇ 'ਚ ਆਏ ਹੋ, ਇੱਕ ਨਾ ਪੋਸਤ ਦੀ ਖੇਤੀ ਦੀ ਮੰਗ aam aadmi party ਦੇ ਐਮਐਲਏ ਵੀ ਚੁੱਕ ਰਹੇ ਨੇ, ਪਹਿਲਾਂ ਵੀ ਬਹੁਤ ਲੀਡਰ ਚੁੱਕਦੇ ਰਹੇ ਨੇ, ਨਵਜੋਤ ਸਿੱਧੂ ਵੀ। ਜੇ ਪੋਸਤ ਦੀ ਖੇਤੀ ਹੁੰਦੀ ਹੈ, ਚਲੋ ਉਹਦਾ ਜਿਹੜਾ ਦਵਾਈਆਂ 'ਚ ਵੀ ਪੈਂਦੀ ਹੈ, ਖਾਣ ਵਾਸਤੇ ਤਾਂ ਵੱਖਰੀ ਗੱਲ ਹੈ, ਪਰ ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਮਿਲੂ ਉਹਦਾ?
ਨਹੀਂ ਦੇਖੋ, ਉਹ ਵੀ ਸਾਰੇ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਛੂਟ ਹੋਣੀ ਚਾਹੀਦੀ ਹੈ, ਜ਼ਿਆਦਾ ਨਾ ਦਿਓ, ਜਿਵੇਂ 1 ਕਿੱਲਾ ਕਰ ਦਿਓ ਜਾਂ ਕੁਛ ਅੱਧਾ ਕਿੱਲਾ ਕਰ ਦਿਓ, ਕੁਛ ਨਾ ਕੁਛ ਉਹਨੂੰ ਮਤਲਬ ਕਿਸਾਨਾਂ ਨੂੰ ਹੋ ਸਕਦਾ ਵੀ ਉਹਦੇ 'ਚ ਨਾਲ ਵੀ ਕੁਛ। ਦੇਖੋ, ਉਹ ਤਾਂ ਹਜੇ ਤਾਂ ਕਹਿਣ ਦੀਆਂ ਗੱਲਾਂ ਨੇ ਤੇ ਮਤਲਬ ਜਿਵੇਂ ਕਿਸਾਨ ਉਹਨੂੰ ਖੇਤੀ 'ਚ ਆਉਣਗੇ ਤੇ ਕੰਪਨੀਆਂ ਉਹਨੂੰ ਖਰੀਦਣਗੀਆਂ ਤੇ ਹੋ ਸਕਦਾ ਕਿਸਾਨ ਨੂੰ ਮੁਨਾਫਾ ਹੋ ਸਕਦਾ,
ਮੈਡੀਕਲ ਨਸ਼ੇ ਤੋਂ ਛੁਟਕਾਰਾ ਮਿਲ ਜੂ ਬਹੁਤ ਮਤਲਬ।
ਹਾਂਜੀ, ਉਹਦੇ ਰੇਟ ਹਾਈ ਹੈ,
ਠੀਕ ਹੈ ਨਾ ਜੀ।
ਨਾਲੇ ਵੀਰੇ ਮੈਡੀਕਲ ਨਸ਼ੇ ਤੋਂ ਵੀ ਬਹੁਤ
ਵਧੇਗੀ ਉਹਦੀ। ਹਾਂ।
ਮੈਡੀਕਲ ਨਸ਼ੇ ਤੋਂ ਵੀ ਬੰਦਾ ਮਤਲਬ ਛੁੱਟ ਸਕਦਾ,
ਇਹ ਖਾ ਕੇ ਬੰਦਾ ਕੰਮ ਤਾਂ ਕਰਦਾ ਹੀ।
ਮਤਲਬ ਇਹੀ ਹੱਲ ਹੈ, ਜਿਵੇਂ ਨੌਜਵਾਨ ਕਹਿ ਰਹੇ ਨੇ ਨਸ਼ੇ ਤੋਂ ਹਟ ਨਹੀਂ ਰਹੇ, ਤਾਂ ਸਰਕਾਰ ਵੀ ਅਚਾਨਕ ਹਟਾ ਨਹੀਂ ਸਕਦੀ, ਉਹਦਾ ਕੋਈ ਫੇਰ ਬਦਲ ਲੱਭਣਾ ਪਊਗਾ।
ਬਿਲਕੁਲ ਲੱਭਣਾ ਪਊਗਾ ਜੀ, ਬਿਲਕੁਲ। ਇਹ ਤਾਂ ਦੇਖੋ ਰਲ ਮਿਲ ਕੇ ਸਾਰਿਆਂ ਨੂੰ ਹੀ ਕਰਨਾ ਪੈਣਾ, ਸਰਕਾਰ ਨੂੰ ਸਾਥ ਦੇਣਾ ਪੈਣਾ, ਪਰ ਸਰਕਾਰਾਂ ਨਹੀਂ ਚਾਹੁੰਦੀਆਂ, ਸਰਕਾਰਾਂ ਦੀ ਕਮਾਈ ਹੈ ਇਸ ਚੀਜ਼ ਦੇ ਵਿੱਚ।
ਬਜ਼ੁਰਗ ਕਹਿੰਦੇ ਵੀ ਅਸੀਂ ਖਾਂਦੇ ਸੀਗੇ ਵੀ ਇਹਦੇ ਨਾਲ ਕੋਈ ਮੌਤ ਨਹੀਂ ਹੁੰਦੀ, ਮੰਨਦੇ ਹੋ ਸਹੀ ਹੈ ਗੱਲ?
ਸਹੀ ਹੈ ਬਾਈ, 100% ਹੈ ਜੀ।
ਹਾਂ, ਬਿਲਕੁਲ ਸਹੀ ਗੱਲ ਹੈ। ਉਹ ਖਾ ਕੇ ਕੰਮ ਕਰਦੇ ਸੀਗੇ, ਖਾ ਕੇ ਕੰਮ ਕਰਦੇ ਸੀਗੇ, ਕੋਈ ਇਹਦੇ 'ਚ ਮਤਲਬ ਜਿਵੇਂ ਹੁਣ ਅੱਜ ਕੱਲ੍ਹ ਇੰਜੈਕਸ਼ਨ ਲਾ ਲੈਂਦੇ, ਓਵਰਡੋਜ਼ ਲਾ ਕੇ ਡੈਥ ਹੋ ਜਾਂਦੀ ਹੈ, ਮਤਲਬ ਇਹ ਚੀਜ਼ ਇਹਦੇ 'ਚ ਨਹੀਂ ਹੈਗੀ ਨਸ਼ੇ 'ਚ। Thank you.
ਤਾਂ ਸਾਡੇ ਨਾਲ ਬਹੁਤ ਸਾਰੇ ਕਿਸਾਨ ਸੀ ਜਿਨ੍ਹਾਂ ਨੇ ਆਪਣੀ ਆਪਣੀ ਰਾਏ ਸਾਂਝੀ ਕੀਤੀ ਹੈ ਕਿ ਕਿਸਾਨ ਮੇਲੇ 'ਚ ਜਾ ਕੇ ਕਿਹੋ ਜਿਹਾ ਲੱਗਿਆ। ਬਹੁਤ ਸਾਰੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਇਹਨਾਂ ਨੂੰ, ਜਿਹੜੇ ਕਿ ਖੇਤੀਬਾੜੀ ਦੇ ਸੰਦ ਨੇ, ਨਵੇਂ ਸੰਦ ਨੇ ਜਿਹੜੇ ਉਹ ਆ ਰਹੇ ਨੇ, ਤੇ ਹੋਰ ਵੀ ਸੱਭਿਆਚਾਰ ਨੂੰ ਸਾਂਭਣ ਦੀਆਂ ਕੋਸ਼ਿਸ਼ਾਂ ਮੇਲੇ ਦੇ ਵਿੱਚ ਹੋ ਰਹੀਆਂ ਨੇ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, rajpura.